ਸੋ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਦੇ ਬੱਚੇ ਆ, ਤੇ ਮੈਨੂੰ ਵੇਖ ਕੇ, ਠੀਕ ਆ, ਸਾਰਾ ਪੰਜਾਬ ਨਿਕਲੋ, ਲੋਕਾਂ ਦੇ ਲੈਂਟਰ ਪਾਉਣੇ ਆ, ਬਹੁਤ ਖਰਚਾ ਹੈ। ਆ ਬਾਬਾ ਜੀ, ਆ ਤਾਂ ਪਹਿਲਾਂ ਸੇਵਾ ਫੜੋ। ਜਿਵੇਂ ਅਸੀਂ ਸੇਵਾ ਕਰ ਰਹੇ ਆ ਲੈਂਟਰਾਂ ਦੀ, ਕੋਈ ਚੀਜ਼ ਕੁਛ ਵੀ ਇੱਕ ਵਾਰੀ ਤੁਸੀਂ ਚਲਾਓ ਕੋਈ ਵੀ ਹਨਾ, ਤੇ ਸਾਡੇ ਟੀਮ ਨੂੰ ਨੰਬਰ ਨੋਟ ਕਰਾ ਦਿਓ ਸਾਡਾ।
ਨੰਬਰ ਨੋਟ ਕਰਾਓ ਜੇ ਲੋੜ ਹੋਰ ਪਈ।
ਲਾਗੇ ਬੰਨੇ ਮੈਨੂੰ ਲੱਗਦਾ 100 ਦੇ ਕਰੀਬ ਘਰਾਂ 'ਚ ਮਤਲਬ ਲੋਕਾਂ ਨੂੰ ਅਸੀਂ ਸੇਵਾ ਕੀਤੀ, ਤੇ ਅੱਜ ਵੀ ਮੈਨੂੰ ਲੱਗਦਾ 70 80 ਅਰਾਊਂਡ ਅਬਾਊਟ ਹੋ ਗਿਆ ਇੰਨਾ ਨਾ।
ਜੀ ਜੀ।
ਤੇ ਸਾਡਾ ਰੋਜ਼ ਦਾ ਵੀ 100 ਬੰਦਿਆਂ ਨੂੰ ਹਨਾ ਵੀ ਸੇਵਾ ਕੀਤੀ ਜਾਵੇ ਮੰਨ ਲਓ। ਤੇ ਜਿਵੇਂ ਦਾ ਜਿਵੇਂ ਦਾ ਨੁਕਸਾਨ ਆ ਵੀ 50,000 ਤੋਂ ਅਸੀਂ ਸਟਾਰਟ ਕਰ ਰਹੇ ਹਾਂ ਵੀ ਘੱਟ ਤੋਂ ਘੱਟ 50,000 ਦਈਏ।
ਘੋਨੇਵਾਲ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ। Mankirat Aulakh ਤੇ ਉਹਨਾਂ ਦੀ ਟੀਮ ਲਗਾਤਾਰ ਇੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੀ ਹੈ, ਜਾਇਜ਼ਾ ਲਿਆ ਜਾ ਰਿਹਾ ਹੈ ਤੇ ਜ਼ਰੂਰਤਮੰਦ ਲੋਕਾਂ ਤੱਕ ਉਹਨਾਂ ਦੀ ਟੀਮ ਵੱਲੋਂ ਮਦਦ ਪਹੁੰਚਾਈ ਜਾ ਰਹੀ ਹੈ। ਮਨਕੀਰਤ, ਇਸ ਘੋਨੇਵਾਲ ਪਿੰਡ ਦੇ ਵਿੱਚ ਤੁਸੀਂ ਪਹੁੰਚੇ ਹੋ, ਸੋਸ਼ਲ ਮੀਡੀਆ ਰਾਹੀਂ ਤਸਵੀਰਾਂ ਵੀ ਵਾਇਰਲ ਹੋ ਰਹੀਆਂ ਨੇ, ਤਬਾਹੀ ਦਾ ਮੰਜ਼ਰ ਵੀ ਦਿਖ ਰਿਹਾ ਹੈ, ਕੀ ਕਹੋਗੇ ਤੁਸੀਂ?
ਸੋ ਅਸੀਂ ਕੱਲ ਵੀ ਲਾਗੇ ਬੰਨੇ ਮੈਨੂੰ ਲੱਗਦਾ 100 ਦੇ ਕਰੀਬ ਘਰਾਂ 'ਚ ਮਤਲਬ ਲੋਕਾਂ ਨੂੰ ਅਸੀਂ ਸੇਵਾ ਕੀਤੀ, ਤੇ ਅੱਜ ਵੀ ਮੈਨੂੰ ਲੱਗਦਾ 70 80 ਅਰਾਊਂਡ ਅਬਾਊਟ ਹੋ ਗਿਆ ਇੰਨਾ ਨਾ।
ਜੀ ਜੀ
ਤੇ ਸਾਡਾ ਰੋਜ਼ ਦਾ ਵੀ 100 ਬੰਦਿਆਂ ਨੂੰ ਹਨਾ ਵੀ ਸੇਵਾ ਕੀਤੀ ਜਾਵੇ ਮੰਨ ਲਓ। ਤੇ ਜਿਵੇਂ ਦਾ ਜਿਵੇਂ ਦਾ ਨੁਕਸਾਨ ਆ ਵੀ 50,000 ਤੋਂ ਅਸੀਂ ਸਟਾਰਟ ਕਰ ਰਹੇ ਹਾਂ ਵੀ ਘੱਟ ਤੋਂ ਘੱਟ 50,000 ਦਈਏ। ਜਿਵੇਂ ਆਪਾਂ ਕਹਿੰਦੇ ਸੀ ਵੀ ਅਸੀਂ ਅੱਜ ਸਾਡਾ ਦੂਜਾ ਦਿਨ ਆ, ਤੇ ਕੱਲ ਵੀ ਸਾਡਾ 100 ਦੇ ਲਾਗੇ ਘਰ ਪੂਰਾ ਕੀਤਾ, ਅੱਜ ਵੀ ਸਾਡਾ 100 ਦੇ ਲਾਗੇ ਘਰ ਪੂਰਾ ਹੋ ਜਾਣਾ, ਵੀ ਲੋਕੀ ਪੂਰੇ ਹੋ ਜਾਣੇ ਆ ਅਰਾਊਂਡ 6:30 ਵਜੇ ਹਨਾ।
ਜੀ ਜੀ ਬਿਲਕੁਲ।
ਹਜੇ 3:30 ਹੋਇਆ, 3 ਘੰਟੇ ਹੋਰ ਹਜੇ ਚੱਲਦੇ ਆ ਜਦੋਂ ਤੱਕ ਹਨੇਰਾ ਨਹੀਂ ਹੁੰਦਾ।
ਚਲੋ ਤੁਰ
ਆ ਬਾਬਾ ਜੀ, ਆ ਤਾਂ ਪਹਿਲਾਂ ਸੇਵਾ ਫੜੋ। ਤੇ ਬਾਬਾ ਜੀ, ਜਿਵੇਂ ਅਸੀਂ ਸੇਵਾ ਕਰ ਰਹੇ ਹਾਂ ਲੈਂਟਰਾਂ ਦੀ, ਕੋਈ ਚੀਜ਼ ਕੁਛ ਵੀ ਇੱਕ ਵਾਰੀ ਤੁਸੀਂ ਚਲਾਓ ਕੋਈ ਵੀ ਹਨਾ, ਤੇ ਸਾਡੇ ਟੀਮ ਨੂੰ ਨੰਬਰ ਨੋਟ ਕਰਾ ਦਿਓ ਸਾਡਾ।
ਨੰਬਰ ਨੋਟ ਕਰਾਓ ਜੇ ਲੋੜ ਹੋਰ ਪਈ।
ਤੋਂ ਵੱਡੀ ਗੱਲ ਇਹੀ ਹੈ ਮਨਕੀਰਤ, ਕਿਉਂਕਿ ਅਸੀਂ ਪਿੰਡ ਵਾਲੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨੇ ਕਿ ਜੇ ਰਾਹਤ ਕੋਸ਼ ਦੇ ਵਿੱਚ ਤੁਸੀਂ ਪੈਸੇ ਪਾਉਂਦੇ ਹੋ ਤੇ ਆਮ ਆਦਮੀ ਤੱਕ ਉਹ ਪੈਸਾ ਨਹੀਂ ਪਹੁੰਚਦਾ, ਤੁਸੀਂ ਘਰ ਘਰ ਜਾ ਕੇ ਖੁਦ।
ਤਾਂ ਹੀ ਮੇਰੀ ਭੈਣ, ਅਸੀਂ ਆਪ ਜਾ ਕੇ ਫੀਲਡ 'ਚ ਉਤਰੇ ਹਾਂ।
ਬਿਲਕੁਲ
ਦੇਖੋ ਗੱਲ ਆ ਵੀਰੇ, ਫੀਲਡ 'ਚ ਉਤਰਨਾ ਔਖਾ ਬਹੁਤ ਆ, ਰਾਈਟ ਆ। ਹੁਣ ਸਾਨੂੰ ਪਤਾ ਔਖਾ ਬਹੁਤ ਆ, ਪਰ ਸਾਡੇ ਲੋਕ ਨੇ ਨਾ, ਸਾਨੂੰ ਇਹਨਾਂ ਨੇ ਫਰਸ਼ਾਂ ਤੋਂ ਅਰਸ਼ਾਂ
ਰੌਲਾ ਵੀਰੇ, ਗੱਡੀ 'ਚ ਬੈਠੋ।
ਨਾਲੇ ਇੱਕ ਹੋਰ ਗੱਲ,
ਤੱਕ ਪਹੁੰਚਾਇਆ।
ਵੀਰੇ, ਗੱਡੀ 'ਚ ਬੈਠੇ ਆ।
ਸੋ
ਇਹਨਾਂ ਨੇ ਸੋਚਿਆ ਹੁੰਦਾ ਸੀ ਕਿ ਲੱਖ ਰੁਪਇਆ ਦੇਣਾ ਹੈ, ਪਰ ਕੋਈ ਕਹਿੰਦਾ ਕਿ
ਹਾਂ, ਸੋ ਅਸੀਂ ਹੁਣ ਜਿੱਥੇ ਜਾ ਕੇ ਆਏ ਆ ਭੈਣੇ, they are we blind ਸੀ ਉਹ ਹਨਾ, ਤੇ ਉਹਨਾਂ ਨੂੰ ਮੀਆਂ ਬੀਬੀ ਨੂੰ ਨਹੀਂ ਵੇਖਦਾ ਸੀ। ਤੇ ਮੈਂ 4 ਲੱਖ ਦੀ ਸੇਵਾ ਕਰਕੇ ਆਇਆ, 6 ਲੱਖ ਰੁਪਈਆ ਜਿੱਦਣ ਘਰ ਸਟਾਰਟ ਹੋ ਗਿਆ 6 ਲੱਖ ਦੀ। ਕਿਵੇਂ ਜੱਸੇ ਕਿਵੇਂ ਤੁਸੀਂ ਕਦੋਂ ਆਏ ਹੋ? ਆਇਆ 4 ਲੱਖ ਰੁਪਏ ਦੇ ਗਏ, 6 ਲੱਖ ਰੁਪਈਆ ਜਦੋਂ ਹੋਊਗਾ, ਤੇ ਬਾਕੀ ਆ ਜੇ 4 ਲੱਖ ਉਹਨਾਂ ਨੂੰ ਦੇ ਦਿੰਦੇ, ਕੋਈ ਖੋਹ ਕੇ ਲੈ ਕੇ ਜਾ ਸਕਦਾ, ਰਾਈਟ। ਉਹ ਅਸੀਂ ਪਿੰਡ ਦਾ ਭੈਣ ਨੂੰ ਪਤਾ ਸਾਰਾ, ਅਸੀਂ ਤੁਸੀਂ ਨੋਟ ਕੀਤਾ ਨਾ, ਉਹ ਸਰਪੰਚ ਨੂੰ ਦਿੱਤੇ ਆ। ਸੋ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਦੇ ਬੱਚੇ ਆ, ਤੇ ਮੈਨੂੰ ਵੇਖ ਕੇ, ਠੀਕ ਆ, ਸਾਰਾ ਪੰਜਾਬ ਨਿਕਲੋ, ਲੋਕਾਂ ਦੇ ਲੈਂਟਰ ਪਾਉਣੇ ਆ, ਬਹੁਤ ਖਰਚਾ ਹੈ। ਕਿਉਂਕਿ ਮੈਂ ਇਕੱਲਾ ਕਿੰਨਾ ਕਰ ਸਕਦਾ, ਮੈਂ ਜਿੰਨਾ ਕੁ ਕਰ ਸਕਦਾ ਮੈਂ ਕਰ ਰਿਹਾ। ਸਾਰੇ ਘਰਾਂ ਚੋਂ ਨਿਕਲੀਏ ਤੇ ਆਪਦੇ ਪੰਜਾਬ ਨੂੰ ਕਾਇਮ ਕਰੀਏ।